ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਕਲਾਨੌਰ ਤੋਂ। ਤੁਹਾਨੂੰ ਦੱਸ ਦਈਏ ਕਿ ਕਲਾਨੌਰ ਦੇ ਇਤਿਹਾਸਕ ਸ਼ਿਵ ਮੰਦਿਰ ਤੋਂ ਇਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸ਼ੰਕਰ ਭਗਵਾਨ ਦੇ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਇਸ ਵਾਰ ਪਹਿਲੀ ਵਾਰ ਕਾਵਰ ਯਾਤਰਾ ਹੁੰਦੀ ਹੋਈ ਜਿਹੜੇ ਆ ਕਾਵਰੀਏ ਪਹੁੰਚਦੇ ਨੇ ਜਲਾ ਅਭਿਸ਼ੇਕ ਕਰਨ ਵਾਸਤੇ, ਗੰਗਾ ਜਲ ਦੇ ਨਾਲ ਅਭਿਸ਼ੇਕ ਕਰਨ ਵਾਸਤੇ ਕਾਵਰੀਏ ਜਿਹੜੇ ਨੇ ਉਹ ਪਹੁੰਚਦੇ ਨੇ। ਪਹਿਲੀ ਕਾਵਰ ਯਾਤਰਾ ਜਿਹੜੀ ਏ ਉਹ ਹਰਿਦੁਆਰ ਤੋਂ ਪੈਦਲ ਚਲਦੀ ਹੋਈ ਜਿਹੜੀ ਏ ਇਤਿਹਾਸਕ ਮੰਦਿਰ ਕਲਾਨੌਰ ਦੇ ਵਿੱਚ ਪਹੁੰਚਦੀ ਹੈ ਤੇ ਨੌਜਵਾਨਾਂ ਦਾ ਬਹੁਤ ਵੱਡਾ ਉਤਸ਼ਾਹ, ਬਹੁਤ ਵੱਡੀ ਗੱਲਬਾਤ, ਜਿਹਦੇ 'ਚ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਸ਼ੰਕਰ ਭਗਵਾਨ ਜੀ ਦਾ ਇਤਿਹਾਸਕ ਮੰਦਿਰ ਕਲਾਨੌਰ ਦੇ ਵਿੱਚ ਜਿਹੜਾ ਆ ਕਾਵਰੀਏ ਨੌਜਵਾਨ ਪਹੁੰਚਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇਹ ਕਾਵਰੀਏ ਜਿਹੜੇ ਨੇ, ਤੁਹਾਨੂੰ ਦੱਸ ਦਈਏ ਕਿ ਹਰਿਦੁਆਰ ਤੋਂ ਚੱਲ ਕੇ ਕਲਾਨੌਰ ਪਹੁੰਚਦੇ ਨੇ ਤੇ ਕਲਾਨੌਰ ਆ ਕੇ ਇਹਨਾਂ ਨੇ ਜਲਾ ਅਭਿਸ਼ੇਕ ਕੀਤਾ। ਜਦੋਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਨੇ ਕਿਹਾ ਕਿ ਇਹਨਾਂ ਦੀ ਇਹ ਪਹਿਲੀ ਯਾਤਰਾ ਆ, ਪਹਿਲੀ ਕਾਵਰ ਯਾਤਰਾ ਜੋ ਕਿ ਹਰਾ- ਹਰਿਦੁਆਰ ਤੋਂ ਕਲਾਨੌਰ ਤੱਕ ਆਉਂਦੀ ਹੈ। ਤੇ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਨੌਜਵਾਨਾਂ ਨੇ ਇਹ ਕਿਹਾ ਕਿ ਅਸੀਂ ਪਹਿਲੀ ਵਾਰ ਇਹ ਕਾਵਰ ਯਾਤਰਾ ਲੈ ਕੇ ਆਏ ਆ ਤੇ ਇਧਰੋਂ ਅਸੀਂ ਬਾਈ ਟ੍ਰੇਨ ਹਰਿਦੁਆਰ ਪਹੁੰਚਦੇ ਆ ਤੇ ਉਸ ਤੋਂ ਬਾਅਦ ਫਿਰ ਉਧਰੋਂ ਜਿਹੜਾ ਆ ਹਰਿਦੁਆਰ ਤੋਂ ਕਾਵਰ ਲੈ ਕੇ ਜਿਹੜੇ ਨੇ ਉਹ ਅਸੀਂ ਕਲਾਨੌਰ ਵਾਲੀ ਸਾਈਡ ਨੂੰ ਚੱਲਦੇ ਆ ਤੇ ਲਗਾਤਾਰ ਗਿਆਰਾਂ ਦਿਨ ਪੈਦਲ ਯਾਤਰਾ ਅ, ਕਾਵਰ ਯਾਤਰਾ ਲੈ ਕੇ ਜਿਹੜਾ ਆ ਕਲਾਨੌਰ ਵੱਲ ਨੂੰ ਵੱਧਦੇ ਹੋਏ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਸੰਗਤਾਂ ਨੇ ਸਵਾਗਤ ਕੀਤਾ, ਬਹੁਤ ਸਾਰੀਆਂ ਸੰਗਤਾਂ ਨੇ ਪਿਆਰ ਦਿੱਤਾ, ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਇਹਨਾਂ ਨੂੰ ਕਮੀ ਨਹੀਂ ਆਉਣ ਦਿੱਤੀ। ਸ਼ੰਕਰ ਭਗਵਾਨ ਜੀ ਦੀ ਇੰਨੀ ਜ਼ਿਆਦਾ ਕਿਰਪਾ ਇਹਨਾਂ ਦੇ ਉੱਤੇ ਰਹੀ ਕਿ ਸ਼ੰਕਰ ਭਗਵਾਨ ਜੀ ਦੀ ਕਿਰਪਾ ਦੇ ਨਾਲ ਹਰਿਦੁਆਰ ਤੋਂ ਅ, ਕਲਾਨੌਰ ਸ਼ੰਕਰ ਭਗਵਾਨ ਜੀ ਦੇ ਇਤਿਹਾਸਕ ਮੰਦਿਰ ਕਲਾਨੌਰ ਦੇ ਵਿੱਚ ਕਾਵਰ ਲੈ ਕੇ ਪਹੁੰਚੇ ਇਹ ਨੌਜਵਾਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਾਵਰ ਲੈ ਕੇ ਸ਼ੰਕਰ ਭਗਵਾਨ ਜੀ ਦੇ ਇਤਿਹਾਸਕ ਮੰਦਿਰ ਕਲਾਨੌਰ ਦੇ ਵਿੱਚ ਨੌਜਵਾਨ ਪਹੁੰਚਦੇ ਨੇ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਉੱਥੋਂ ਦੀ ਕਮੇਟੀ ਪ੍ਰਧਾਨ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕਲਾਨੌਰ ਵਾਸੀਆਂ ਨੇ ਇਹਨਾਂ ਦਾ ਨਿੱਘਾ ਸਵਾਗਤ ਕੀਤਾ, ਬੜੇ ਹੀ ਪਿਆਰ ਸਦਕਾ ਇਹਨਾਂ ਦਾ ਸਵਾਗਤ ਕੀਤਾ, ਕਿਉਂਕਿ ਪਹਿਲੀ ਵਾਰ ਦੱਸਿਆ ਜਾ ਰਿਹਾ ਕਿ ਕਾਵਰ ਯਾਤਰਾ ਜਿਹੜੀ ਏ ਉਹ ਕਲਾਨੌਰ ਦੇ ਇਤਿਹਾਸਕ ਮੰਦਿਰ ਦੇ ਵਿੱਚ ਪਹੁੰਚਦੀ ਏ। ਨੌਜਵਾਨ ਕਾਵਰ ਲੈ ਕੇ ਜਿਹੜੇ ਨੇ ਉਹ ਪਹੁੰਚਦੇ ਨੇ ਤੇ ਨੌਜਵਾਨ ਜਿਹੜੇ ਨੇ ਕਲਾਨੌਰ ਤੋਂ ਚੱਲ ਕੇ ਹਰਿਦੁਆਰ ਜਾਂਦੇ ਨੇ ਬਾਈ ਟ੍ਰੇਨ ਤੇ ਫਿਰ ਉਧਰੋਂ ਜਿਹੜਾ ਆ ਅ, ਟ੍ਰੇਨ ਤੋਂ ਉਤਰ ਕੇ ਫਿਰ ਕਾਵਰ ਭਰ ਕੇ ਗੰਗਾ ਜਲ ਦੇ ਨਾਲ ਤੇ ਕਲਾਨੌਰ ਦੇ ਵਿੱਚ ਪਹੁੰਚਦੇ ਨੇ ਤੇ ਕਲਾਨੌਰ 'ਚ ਸ਼ੰਕਰ ਭਗਵਾਨ ਜੀ ਦੇ ਜਿਹੜਾ ਆ ਦਰਬਾਰ ਦੇ ਉੱਤੇ ਪਹੁੰਚ ਕੇ ਸ਼ੰਕਰ ਭਗਵਾਨ ਜੀ ਦੀ ਪਿੰਡੀ ਨੂੰ ਜਿਹੜਾ ਆ, ਸ਼ਿਵਲਿੰਗ ਨੂੰ ਜਿਹੜਾ ਆ ਉਹ ਜਲਾ ਅਭਿਸ਼ੇਕ ਕਰਦੇ ਨੇ ਗੰਗਾ ਜਲ ਦੇ ਨਾਲ, ਜੋ ਕਿ ਕਾਵਰ ਜਿਹੜੇ ਨੇ ਇਹਨਾਂ ਨੇ ਭਰ ਕੇ ਲਿਆਂਦੇ ਨੇ। ਬਹੁਤ ਜ਼ਿਆਦਾ ਸੰਗਤਾਂ ਨੇ ਇਹਨਾਂ ਦਾ ਉਤਸ਼ਾਹ ਵਧਾਇਆ, ਬਹੁਤ ਜ਼ਿਆਦੀਆਂ ਸੰਗਤਾਂ ਨੇ ਇਹਨਾਂ ਦਾ ਮਨੋਬਲ ਵਧਾਇਆ। ਸ਼ੰਕਰ ਭਗਵਾਨ ਦੀ ਕਿਰਪਾ ਇਹਨਾਂ ਤੇ ਬਣੀ ਹੋਈ ਹੈ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ, ਬੜੇ ਹੀ ਸੁਰੱਖਿਅਤ ਤਰੀਕੇ ਦੇ ਨਾਲ ਜਿਹੜੇ ਆ ਇਹ ਨੌਜਵਾਨ ਕਾਵਰ ਲੈ ਕੇ ਜਿਹੜਾ ਆ ਕਲਾਨੌਰ ਸ਼ਿਵ ਮੰਦਿਰ ਦੇ ਵਿੱਚ ਪਹੁੰਚਦੇ ਨੇ ਤੇ ਸ਼ਿਵ ਮੰਦਿਰ ਦੇ ਵਿੱਚ ਪਹੁੰਚ ਕੇ ਜਿਹੜਾ ਆ ਪੂਜਾ ਅਰਚਨਾ ਕਰਦੇ ਨੇ। ਪੂਜਾ ਅਰਚਨਾ ਦੇ ਵਿੱਚ ਲੋਕ ਇਹਨਾਂ ਦਾ ਸਾਥ ਦੇ ਰਹੇ ਨੇ, ਜਿੱਥੇ ਕਿ ਬਹੁਤ ਜ਼ਿਆਦਾ ਸੰਗਤਾਂ ਦਾ ਭੀੜ ਭੜਾਕਾ, ਜਨ ਸੈਲਾਬ ਜਿਹੜਾ ਆ ਮੰਦਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਆਇਆ ਹੁੰਦਾ ਆ, ਜਿੱਥੇ ਕਿ ਬਹੁਤ ਸਾਰੀ ਸੰਗਤ ਜਿਹੜਾ ਆ ਉਹ ਆਪਣੀ ਵਾਰੀ ਦਾ ਇੰਤਜ਼ਾਰ ਕਰਦੀ ਪਈ ਸੀ। ਉੱਥੇ ਹੀ ਜਦੋਂ ਇਹ ਕਾਵਰ ਕਾਵਰੀਏ ਜਿਹੜੇ ਨੇ ਪਹੁੰਚਦੇ ਨੇ ਆਪਣੇ ਸ਼ੰਕਰ ਭਗਵਾਨ ਜੀ ਦਾ ਜਲਾ ਅਭਿਸ਼ੇਕ ਕਰਨ ਵਾਸਤੇ ਸ਼ੰਕਰ ਭਗਵਾਨ ਜੀ ਦੇ ਕਲਾਨੌਰ ਮੰਦਿਰ ਦੇ ਵਿੱਚ, ਤੇ ਇਹਨਾਂ ਨੂੰ ਜਿਹੜਾ ਆ ਬੜੀ ਹੀ ਸਰਧਾ ਪੂਰਵਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਰਸਤਾ ਦੇ ਦਿੱਤਾ ਜਾਂਦਾ ਆ ਤੇ ਸ਼ੰਕਰ ਭਗਵਾਨ ਜੀ ਦੀ ਪਿੰਡੀ ਨੂੰ ਜਿਹੜਾ ਆ ਜਲਾ ਅਭਿਸ਼ੇਕ ਕਰਨ ਵਾਸਤੇ ਇਹ ਨੌਜਵਾਨ ਜਿਹੜੇ ਆ ਸ਼ੰਕਰ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਪਹੁੰਚ ਜਾਂਦੇ ਨੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਸੰਗਤਾਂ ਦੇ ਨਾਲ ਜਿਹੜੇ ਕਾਵਰੀਏ ਨੇ ਉਹ ਵੀ ਸ਼ੰਕਰ ਭਗਵਾਨ ਜੀ ਦਾ ਜਲ ਅਭਿਸ਼ੇਕ ਕਰਦੇ ਪਏ ਨੇ, ਗੰਗਾ ਜਲ ਦੇ ਨਾਲ ਅਭਿਸ਼ੇਕ ਕਰਦੇ ਪਏ ਨੇ। ਤੁਹਾਨੂੰ ਦੱਸ ਦਈਏ ਕਿ ਕਲਾਨੌਰ ਤੋਂ ਚੱਲ ਕੇ ਹਰਿਦੁਆਰ ਪਹੁੰਚਦੇ ਨੇ ਬਾਈ ਟ੍ਰੇਨ ਤੇ, ਉੱਥੋਂ ਫਿਰ ਗਿਆਰਾਂ ਦਿਨ ਦੀ ਲਗਾਤਾਰ ਪੈਦਲ ਯਾਤਰਾ, ਕਾਵਰ ਯਾਤਰਾ ਕਰਕੇ ਜਿਹੜੇ ਨੇ ਉਹ ਕਲਾਨੌਰ ਦੇ ਵਿੱਚ ਪਹੁੰਚਦੇ ਨੇ। ਤਸਵੀਰਾਂ ਤੁਸੀਂ ਲਗਾਤਾਰ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, DPC Punjabi ਦੇ ਥਰੂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਪੰਜਾਬੀ ਨੌਜਵਾਨ ਗੱਭਰੂ ਜੋ ਕਿ ਕਲਾਨੌਰ ਤੋਂ ਹਰਿਦੁਆਰ ਤੇ ਹਰਿਦੁਆਰ ਤੋਂ ਕਾਵਰ ਯਾਤਰਾ ਲੈ ਕੇ ਜਿਹੜਾ ਆ ਪੈਦਲ ਯਾਤਰਾ, ਗਿਆਰਾਂ ਦਿਨਾਂ ਦੀ ਪੈਦਲ ਯਾਤਰਾ ਕਰਦੇ ਹੋਏ ਜਿਹੜੇ ਆ ਕਲਾਨੌਰ ਦੇ ਵਿੱਚ ਪਹੁੰਚਦੇ ਨੇ ਤੇ ਸ਼ੰਕਰ ਭਗਵਾਨ ਜੀ ਦਾ ਜਿਹੜਾ ਆ ਅਭਿਸ਼ੇਕ ਕਰਦੇ ਨੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਤੇ ਲਵਪ੍ਰੀਤ ਸਿੰਘ ਨੇ ਇਹਨਾਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹ ਵੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਕਿ ਨੌਜਵਾਨ ਕੀ ਕਹਿੰਦੇ ਨੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਨੌਜਵਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਨੌਜਵਾਨਾਂ ਨੇ ਇਹ ਵੀ ਕਿਹਾ ਕਿ ਰਸਤੇ ਦੇ ਵਿੱਚ, ਕਿਉਂਕਿ ਜਦੋਂ ਹਰਿਦੁਆਰ ਤੋਂ ਨਿਕਲ ਕੇ ਕਾਵਰੀਏ ਇੱਧਰ ਨੂੰ ਆ ਰਹੇ ਸੀ ਤੇ ਬਹੁਤ ਸਾਰੇ ਰਸਤਿਆਂ ਦੇ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਗੜਬੜ ਹੋ ਚੁੱਕੀ ਏ। ਯੂਪੀ ਦੇ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਕੰਮ ਖਰਾਬ ਹੋ ਚੁੱਕਾ ਆ। ਬਹੁਤ ਸਾਰੇ ਕਾਵਰੀਏ ਜਿਹੜੇ ਆ ਉਹ ਲੜਦੇ ਝਗੜਦੇ ਵੀ ਦਿਖਾਈ ਦਿੱਤੇ ਨੇ। ਬਹੁਤ ਜ਼ਿਆਦਾ ਜਿਹੜਾ ਉੱਥੇ ਜਿਹੜਾ ਆ ਤੁਹਾਨੂੰ ਦੱਸ ਦਈਏ ਕਿ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਕਾਵਰੀਏ ਜਿਹੜੇ ਲੜਦੇ ਲੋਕ ਹੀ ਕਹਿ ਰਹੇ ਨੇ ਕਿ ਨਜ਼ਰ ਆਏ ਨੇ, ਕਾਵਰੀਆਂ ਨੇ ਬਹੁਤ ਜ਼ਿਆਦਾ ਕੰਮ ਵੀ ਖਰਾਬ ਕੀਤਾ, ਪਤਾ ਨਹੀਂ ਕਿਉਂ ਕੀਤਾ ਤੇ ਕੀ ਹੋਇਆ, ਕਿਸ ਤਰ੍ਹਾਂ ਹੋਇਆ, ਇਹਦੇ ਤੇ ਆਹੀ ਜ਼ਿਆਦਾ ਗੱਲ ਨਹੀਂ ਕਰ ਸਕਦੇ। ਪਰ ਇਹਨਾਂ ਨੇ ਕਿਹਾ ਕਿ ਸਾਡੇ ਟਾਈਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਨਹੀਂ ਸੀ, ਅਸੀਂ ਬੜੇ ਆਰਾਮ ਦੇ ਨਾਲ ਇੱਥੇ ਸ਼ੰਕਰ ਭਗਵਾਨ ਜੀ ਦੀ ਕਿਰਪਾ ਦੇ ਨਾਲ ਕਲਾਨੌਰ ਮੰਦਿਰ ਦੇ ਵਿੱਚ ਪਹੁੰਚੇ ਹਾਂ ਤੇ ਅਗਲੀ ਵਾਰ ਕੋਸ਼ਿਸ਼ ਕਰਾਂਗੇ ਵੀ ਇਹਦੇ ਤੋਂ ਵੀ ਵੱਧ ਜਿਹੜੀ ਇਹ ਸੰਗਤ ਨੌਜਵਾਨ ਕਾਵਰੀਏ ਦੇ ਰੂਪ ਦੇ ਵਿੱਚ ਹਰਿਦੁਆਰ ਤੋਂ ਕਲਾਨੌਰ ਆਉਣ ਤੇ ਹਰ ਵਾਰ ਕੋਸ਼ਿਸ਼ ਕਰਾਂਗੇ ਵੀ ਕਲਾਨੌਰ ਤੱਕ ਕਾਵਰ ਪਹੁੰਚ ਸਕੇ। ਆਓ ਗੱਲਬਾਤ ਕਰਦੇ ਹਾਂ ਨੌਜਵਾਨਾਂ ਦੇ ਨਾਲ ਕਿ ਨੌਜਵਾਨ ਕੀ ਕਹਿੰਦੇ ਨੇ ਇਸ ਸਾਰੀ ਗੱਲਬਾਤ ਦੇ ਉੱਤੇ।
ਭਾਈ ਆਪਾਂ
ਤੇ ਮੇਰਾ ਨਾਮ ਰਾਜਾ ਰਾਜੂ ਬੋਲਾ, ਰਾਜਨ ਬੋਲਾ, ਸਮਰਥ ਬੋਲਾ।
ਕਿਵੇਂ ਭਾਜੀ ਇਹ ਮਨ ਦੇ ਵਿੱਚ ਆਇਆ ਵੀ ਇਹ ਪੈਦਲ ਯਾਤਰਾ ਜਿਹੜੀ ਇਹ ਪੈਦਲ ਗਏ ਜਾਂ ਕਿਵੇਂ ਗਏ ਜਿਹੜਾ ਸਫ਼ਰ?
ਨਹੀਂ ਭਾਜੀ, ਇੱਧਰੋਂ ਅਸੀਂ ਦਸ ਤਰੀਕ ਨੂੰ ਟ੍ਰੇਨ 'ਚ ਗਏ ਸੀ ਤੇ ਉੱਧਰੋਂ ਅਸੀਂ ਪੈਦਲ ਯਾਤਰਾ ਕੀਤੀ। ਹਾਂਜੀ,
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਸਾਰਾ ਸਫ਼ਰ ਜਿਹੜਾ ਤੈਅ ਹੋਇਆ?
ਗਿਆਰਾਂ ਦਿਨ ਦੇ ਵਿੱਚ।
ਕਿਵੇਂ ਮਤਲਬ ਰਾਹ ਦੇ ਵਿੱਚ ਕਿਵੇਂ ਮਤਲਬ ਸੰਗਤਾਂ ਦਾ ਜਿਹੜਾ ਸਹਿਯੋਗ ਮਿਲਿਆ?
ਲੋਕਾਂ ਨੂੰ ਮਹਾਰਾਜ ਬਹੁਤ ਸਹੂਲਤਾਂ ਮਿਲੀਆਂ, ਲੋਕਾਂ ਨੂੰ ਬਹੁਤ ਸਨਮਾਨਿਤ ਕੀਤਾ ਗਿਆ। ਕੋਈ ਕਿਸੇ ਚੀਜ਼ ਦੀ ਖਾਣ ਪੀਣ ਦੀ ਕੋਈ ਥੋੜ ਨਹੀਂ ਆਉਣ ਦਿੱਤੀ ਲੋਕਾਂ ਨੂੰ, ਬਹੁਤ ਸੇਵਕ ਮਿਲੇ ਇਹੋ ਜਿਹੇ।
ਜਿਵੇਂ ਦ- ਉੱਥੋਂ ਦਾ ਦੱਸਿਆ ਦਾ ਮਾਹੌਲ ਦੱਸਿਆ, ਤੁਸੀਂ ਇੱਥੇ ਮਤਲਬ ਰਹਿ ਕੇ ਕਾਫੀ ਮਤਲਬ ਦੇਖਿਆ ਇਹ ਮਾਹੌਲ ਤੇ ਕਿਵੇਂ ਮਤਲਬ ਲਿਖਾ ਗਿਆ?
ਜਿਸ ਟਾਈਮ ਤੇ ਮਹਾਰਾਜ ਅਸੀਂ ਉੱਥੇ ਪੁੱਜੇ ਸੀ, ਉਸ ਟਾਈਮ ਤੇ ਕੋਈ ਇਹੋ ਜਿਹਾ ਮਾਹੌਲ ਨਹੀਂ, ਕਾਵੜ ਤਾਂ ਚੱਲ ਪਈ ਤਾਂ ਵੀ ਕੋਈ ਮਾਹੌਲ ਨਹੀਂ, ਮਗਰੋਂ ਮਾਹੌਲ ਖਰਾਬ ਹੋਇਆ ਅਸੀਂ ਕਹਿ ਨਹੀਂ ਸਕਦੇ। ਹਾਂਜੀ,
ਹੁਣ ਤੁਸੀਂ ਜੋ ਦਿਨ ਦਿਨ ਰਹੇ ਹੋ ਕੋਈ ਅੱਜ ਗੱਲ
ਨਾ ਉਸ ਟਾਈਮ ਇਹੋ ਜਿਹਾ ਕੋਈ ਮਾਹੌਲ ਚੱਲ ਨਹੀਂ ਹੈਗਾ, ਖਰਾਬ ਕੋਈ ਨਹੀਂ ਹੈਗਾ।
ਜਿਹੜੇ ਨੌਜਵਾਨ ਨਵੇਂ ਹੈਗੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਕਹਾਂਗੇ ਜਿਸ ਤਰ੍ਹਾਂ ਸਾਡੇ ਕਲਾਨੌਰ ਸ਼ਿਵਜੀ ਮਹਾਰਾਜ ਵਿਰਾਜਮਾਨ ਨੇ, ਚਲੋ ਹਰ ਸਾਲ ਕਾਵੜ ਹੋਣੀ ਚਾਹੀਦੀ ਹੈ। ਇਸ ਵਾਰ ਅਸੀਂ ਫਸਟ ਟਾਈਮ ਇਹ ਕਾਵੜ ਆਈ ਹੈ, ਤਿੰਨ ਜਣੇ ਆਏ ਆ। ਅਗਲੇ ਵਾਰੀ ਇਹ ਕਹਿ ਰਹੇ ਪੰਦਰਾਂ ਸੋਲਾਂ ਜਣੇ ਜਾਂ ਸਾਡਾ ਵੱਧ ਤੋਂ ਵੱਧ ਸਹਿਯੋਗ ਦੇਣ ਲੋਕ।
ਕਿਹੜਾ ਕਿੱਥੇ ਕਿੱਥੇ ਜਿਹੜੇ ਸਟੇ ਜਿਹੜੇ ਤੁਹਾਡੇ ਹੋਏ ਨੇ?
ਸਾਡਾ ਪਹਿਲਾ ਸਟੇ ਭਗਵਾਨਪੁਰ ਹੀ, ਦੂਸਰਾ ਸਾਡਾ ਸਹਾਰਨਪੁਰ, ਤੀਸਰਾ ਸਾਡਾ ਹੈਗਾ ਜਮਨਾ ਨਗਰ, ਅੰਬਾਲਾ, ਜਲੰਧਰ, ਲੁਧਿਆਣਾ, ਬਿਆਸ, ਕਲਾਨੌਰ, ਬਟਾਲਾ।
ਅੱਜ ਜਿਹੜੇ ਤੁਸੀਂ ਪਹੁੰਚੇ ਕਲਮ ਪਹੁੰਚੇ, ਜਿਹੜਾ ਕਲਮ ਦੇ ਵਿੱਚ ਸੰਸਥਾ ਵੱਲੋਂ ਕਿੱਦਾਂ ਨੂੰ ਜਿਹੜਾ ਸਵਾਗਤ ਕੀਤਾ?
ਬਹੁਤ ਵਧੀਆ ਨਿੱਘਾ ਸਵਾਗਤ ਕੀਤਾ ਬਹੁਤ ਪ੍ਰਧਾਨ ਜੀ ਨੇ ਆਪਣੇ ਕਲਾਨੌਰ ਦੇ ਮੇਨ ਪ੍ਰਧਾਨ ਸ਼ਿਵ ਮੰਦਿਰ ਦੇ ਅਮਰਜੀਤ ਫੁੱਲਰ ਜੀ, ਬਹੁਤ ਸਨਮਾਨ ਕੀਤਾ ਉਹਨਾਂ ਨੇ ਯਾਰ ਸਾਡਾ।
ਹਾਂਜੀ, ਕੀ ਭਾਈ ਨਾ
ਮੇਰਾ ਨਾਮ ਰਾਜਨ ਜੀ।
ਕਿ ਕਿਹੜੇ ਮਤਲਬ ਤੁਹਾਡੇ ਮਨ ਦੇ ਵਿੱਚ ਜਿਹੜਾ ਆਇਆ?
ਮਨ ਦੇ ਵਿੱਚ ਇਦਾਂ ਹੀ ਜੀ, ਭੋਲੇਨਾਥ ਜੀ ਆਸ਼ੀਰਵਾਦ ਦਿੱਤਾ, ਅਸੀਂ ਕਾਵੜ ਲੈਣ ਚੱਲ ਪਏ ਜੀ।
ਕਿਵੇਂ ਮਤਲਬ ਜਿਹੜਾ ਮਤਲਬ ਕਿੰਨੇ ਦਿਨਾਂ ਚ ਇਹ ਪਹਿਲਾਂ ਇੱਧਰ ਗਏ ਤੁਸੀਂ, ਮਤਲਬ ਕੱਤ ਗਏ, ਪੈਦਲ ਗਏ ਜਾਂ ਕਿਵੇਂ ਗਏ ਸਰ?
ਅਸੀਂ ਇੱਧਰੋਂ ਟ੍ਰੇਨ ਤੇ ਗਏ ਜੀ।
ਕਿਵੇਂ ਤੇ ਗਏ ਉੱਧਰ ਮਤਲਬ ਸਾਰਾ ਸ- ਜਿਹੜੀ ਯਾਤਰਾ ਕਿੰਨੇ ਦਿਨਾਂ 'ਚ ਜਿਹੜਾ ਮਤਲਬ ਸਫ਼ਰ ਤੈਅ?
ਹਾਂਜੀ, ਅਸੀਂ ਇੱਧਰੋਂ ਗਿਆਰਾਂ ਦਿਨਾਂ ਦੇ ਵਿੱਚ ਅਹ, ਯਾਤਰਾ ਆਪਣੀ ਤੈਅ ਕੀਤੀ ਹੈ ਜੀ।
ਜਿਹੜੇ ਦੱਸਦੇ ਨੇ ਉੱਥੇ ਮਾਹੌਲ ਦੱਸਦੇ ਨੇ, ਕਿਵੇਂ ਤੁਸੀਂ ਮਤਲਬ ਉੱਥੇ ਗਏ ਫਿਰ ਦੇਖਿਆ ਇਹਦੇ ਮਾਹੌਲ?
ਦੇਖੋ ਜੀ, ਉਦੋਂ ਮਾਹੌਲ ਤੇ ਬਿਲਕੁਲ ਸ਼ਾਂਤ ਸੀ, ਇਹੋ ਜਿਹਾ ਮਾਹੌਲ ਹੈ ਨਹੀਂ ਸੀ, ਪਰ ਹੁਣ ਦਾ ਸਾਨੂੰ ਪਤਾ ਨਹੀਂ ਜੋ ਪਿੱਛੇ ਹੋ ਰਿਹਾ ਜੀ। ਬਾਕੀ ਕੋਈ ਦੇਖੋ ਸ਼ਰਾਰਤੀ ਜਿਹੜੇ ਹੁੰਦੇ ਨੇ, ਉਹਨਾਂ ਦਾ ਅਸੀਂ ਕੁਝ ਕਹਿ ਨਹੀਂ ਸਕਦੇ। ਬਾਕੀ ਕਾਵੜ ਯਾਤਰਾ ਜਿਹੜੀ ਹੈ ਬੜੇ ਆਰਾਮਦਾਇਕ ਚੱਲਦੀ ਹੈ ਜੀ।
ਕੀ ਮੈਸੇਜ ਜਿਹੜਾ ਸ਼ਰਾਰਤੀਆਂ ਨੂੰ ਕੀ ਦੇਣਾ ਚਾਹੁੰਦੇ ਹੋ?
ਇਹੀ ਆਨਸਰ ਦੇਣਾ ਚਾਹੁੰਦਾ ਕਿ ਕਾਵੜ ਯਾਤਰਾ ਵਾ ਜਿਹੜੀ, ਉਹ ਭੋਲੇ ਦੀ ਯਾਤਰਾ ਵਾ। ਆਪਣਾ ਭੋਲੇ ਦਾ ਨਾਮ ਲੈ ਕੇ ਚੱਲਦੇ ਰਹੋ, ਕੋਈ ਸ਼ਰਾਰਤ ਵਾਲਾ ਕੰਮ ਨਾ ਕਰੋ ਕਿ ਜਿਹੜਾ ਅਸੀਂ ਆਪਣੀ ਹਿੰਦੂ ਸੰਸਥਾਵਾਂ ਜਾਂ ਹਿੰਦੂ ਅਹ, ਧਰਮ ਧਰਮ ਨੂੰ ਅਸੀਂ ਬਦਨਾਮ ਨਾ ਕਰੀਏ।
ਕਿਵੇਂ ਜਿਹੜਾ ਤੁਸੀਂ ਅੱਜ ਗਿਆਰਾਂ ਦਿਨਾਂ ਬਾਅਦ ਇੱਥੇ ਵਾਪਸ ਪਹੁੰਚੇ ਕਲਾਨੌਰ, ਕਿਵੇਂ ਸੰਸਥਾ ਲੋਕ ਆਪਣੇ ਅਗਲੇ ਸਵਾਲ ਕਿਵੇਂ ਤੋਂ ਦਿੱਤਾ?
ਬਹੁਤ ਵਧੀਆ ਸਵਾਗਤ ਕੀਤਾ, ਨਿੱਘਾ ਸਵਾਗਤ ਕੀਤਾ, ਪ੍ਰੇਮ ਤੇ ਭਰਿਆ ਸਵਾਗਤ ਕੀਤਾ ਉਹਨਾਂ ਨੇ।
ਕਿਵੇਂ ਜਿਹੜਾ ਹੋਰ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਭਗਤੀ ਦੇ ਵਿੱਚ ਲੀਨ, ਆਪਣੇ ਭਗਤੀ ਮਹਾਰਾਜ ਦੇ ਚਰਨਾਂ ਦੇ ਨਾਲ ਲੱਗਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਇਹਨਾਂ ਤੋਂ ਜਿਹੜਾ ਸਫ਼ਰ ਯਾਤਰਾ ਤੈਅ ਕੀਤੀ, ਕੋਈ ਥਕਾਵਟ ਜਾਂ ਕੋਈ ਕਿੱਦਾਂ ਦੀ ਮਹਿਸੂਸ ਹੋਈ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।